ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਦਸ ਵੱਜ ਗਏ ਨੇ। ਅੱਜ ਮੈਂ ਲੇਟ ਹੋ ਗਈ ਕਿਉਂਕਿ ਲੇਟ ਉੱਠਿਆ, ਕੱਲ ਦੀਵਾਲੀ ਸੀ, ਤੁਹਾਨੂੰ ਪਤਾ ਹੀ ਆ ਹਨਾ। ਥੱਕ ਗਏ ਰਾਤ ਪਟਾਕੇ ਵਗੈਰਾ ਚਲਾ ਕੇ। ਤੇ ਬਾਕੀ ਅੱਜ ਹੈਗਾ ਜੀ ਵਿਸ਼ਵਕਰਮਾ ਡੇ। ਸਾਰਿਆਂ ਨੂੰ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਤੰਦਰੁਸਤ ਰੱਖਣ। ਲਓ ਜੀ, ਅੱਜ ਨਾਸ਼ਤੇ 'ਚ ਆਪਾਂ ਨੂੰ ਸਵੇਰ ਦੀ ਰੋਟੀ ਖਾਣ ਵਾਸਤੇ ਕੋਈ ਦਾਲ ਸਬਜ਼ੀ ਹੈ ਨਹੀਂ ਸੀ। ਥੋੜੇ ਚਾਰ ਪੰਜ ਬੈਂਗਣੀਆਂ ਪਈਆਂ ਸੀ ਫ੍ਰਿਜ ਦੇ ਵਿੱਚ, ਮੈਂ ਇੱਕ ਆਲੂ ਕੱਟ ਲਿਆ। ਮੈਂ ਕਿਹਾ ਚਲੋ ਰੋਟੀ ਖਾਣ ਵਾਸਤੇ ਆਪਾਂ ਬੈਂਗਣੀ ਫਰਾਈ ਕਰ ਲੈਣੇ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਆਇਆ। ਮੈਂ ਇਹਦੇ ਵਿੱਚ ਕੁਝ ਨਹੀਂ ਪਾਇਆ, ਕੋਈ ਪਿਆਜ਼ ਨਹੀਂ ਪਾਇਆ, ਕੋਈ ਟਮਾਟਰ ਨਹੀਂ ਪਾਇਆ, ਸਿਰਫ ਇਕੱਲੇ ਜੀਰੇ ਦਾ ਤੜਕਾ ਲਾ ਕੇ ਲੂਣ ਮਿਰਚ ਪਾ ਕੇ ਉਹ ਫਰਾਈ ਕਰ ਲੈਣੇ ਆ। ਤੇ ਬਾਕੀ ਜੋਬਨ ਤੰਗ ਕਰਨ ਲੱਗਿਆ ਹੋਇਆ ਮੈਨੂੰ, ਜੋ ਵੀ ਕਹਿੰਦਾ ਮੈਨੂੰ ਮੈਕਰੋਨੀ ਚਾਹੀਦੀ ਹੈ, ਪਾਸਤਾ ਚਾਹੀਦਾ। ਮੈਂ ਕਿਹਾ ਵੀ ਤੂੰ ਮੈਨੂੰ ਪਹਿਲਾਂ ਦੱਸਣਾ ਸੀ ਵੀ ਹੁਣ ਦਸ ਵੱਜ ਗਏ ਹਨਾ, ਵੀ ਰੋਟੀ ਦੀ ਭੁੱਖ ਲੱਗੀ ਪਈ ਆ, ਵੀ ਮੈਂ ਲੇਟ ਹੋ ਗਈ ਹੁਣ, ਵੀ ਕੋਈ ਨਾ ਸ਼ਾਮ ਨੂੰ ਤੈਨੂੰ ਮੈਂ ਬਣਾ ਕੇ ਦੇ ਦੂੰਗੀ।
ਹੁਣ ਨੀ ਮੈਂ ਖਾਣੀ।
ਮੈਂ ਕਿਹਾ ਹੁਣ ਆਪਾਂ ਬੈਂਗਣੀ ਦੀ ਸਬਜ਼ੀ ਬਣਾ ਰਹੇ ਹਾਂ, ਵੀ ਉਹਦੇ ਨਾਲ ਰੋਟੀ ਖਾ ਲਾ। ਕਹਿੰਦਾ ਮੈਂ ਨਹੀਂ ਬੈਂਗਣੀ ਖਾਂਦਾ। ਤਾਂ ਹੁਣ ਮੈਂ ਇਹਨੂੰ ਆ ਦੇਖੋ ਮਲਾਈ ਦੀ ਮੱਖਣ ਕੱਢ ਕੇ ਦਿੱਤਾ ਇਹਦੇ ਜੋਗਾ ਖਾਣ ਵਾਸਤੇ। ਹੁਣ ਇਹਨੂੰ ਮੈਂ ਨਾਲ ਪਰੌਂਠੀ ਬਣਾ ਦੂੰਗੀ ਤੇ ਮੱਖਣ ਨਾਲ ਇਹ ਰੋਟੀ ਖਾ ਲੂਗਾ। ਹੁਣ ਇਹਦਾ ਮੂੰਹ ਦੇਖੋ ਕਿੰਨਾ ਹੋ ਗਿਆ, ਖੁਸ਼ ਹੋ ਗਿਆ। ਹੁਣ ਦੇਖ ਦੇਖ ਦੰਦ ਨਿਕਲਿਆ ਬਾਹਰ। ਇੰਨਾ ਜ਼ਿਆਦਾ ਤੰਗ ਕਰਦਾ ਨਾ ਇਕੱਲਾ ਜਾਣਾ। ਮੈਂ ਕਿਹਾ ਤੂੰ ਮੈਨੂੰ ਸਵੇਰ ਦਾ ਕਹਿ ਦਿੰਦਾ ਵੀ ਮੰਮਾ ਮੈਨੂੰ ਪਾਸਤਾ ਬਣਾ ਦਿਓ ਜਾਂ ਮੈਕਰੋਨੀ ਬਣਾ ਦਿਓ ਹਨਾ।
ਉਹ ਦੂਜੀ ਮਸ਼ੀਨ ਨਾਲ ਕੱਢ ਲੈਂਦੇ।
ਨਿਕਲੇ ਮੱਖਣੀ ਦੇ। ਤੇਰੀ ਮੰਮੀ ਨੂੰ ਸਾਰੇ ਤਰੀਕੇ ਆਉਂਦੇ ਨੇ, ਐਵੇਂ ਨਾ ਜਾਣੀ ਮੈਨੂੰ।
ਉਹ ਦੂਜੀ ਜਿਨ ਉਹ ਉਹ।
ਕਿਹੜੀ ਦੂਜੀ? ਲੋੜ ਹੀ ਨਹੀਂ, ਮੈਂ ਥੋੜੀ ਜਿਹੀ ਕੱਢਣੀ ਸੀ ਤੇਰੇ ਜੋਗੀ, ਤੈਨੂੰ ਕੱਢ ਕੇ ਦੇਤੀ ਨਾ ਮੱਖਣੀ। ਅਸੀਂ ਤਾਂ ਆਹ ਖਾਵਾਂਗੇ ਸਬਜ਼ੀ, ਉਹ ਆਪਦੀ ਖਾ ਲਈ। ਮੱਖਣੀ ਨਿਕਲ ਆਈ। ਤੇ ਬਾਕੀ ਬਣਾਉਣੇ ਆ ਜੀ ਸਵੇਰ ਦੀ ਰੋਟੀ ਤੇ ਬਾਕੀ ਕਰਦੇ ਆ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਮੱਖਣੀ ਨਿਕਲ ਕੇ ਰੈਡੀ ਆ ਆਪਣੀ। ਬੱਚਿਆਂ ਨੂੰ ਰੋਟੀ ਖਵਾ ਦਈਏ, ਦਸ ਵੱਜ ਗਏ ਨੇ। ਲੇਟ ਹੋ ਗਈ ਅੱਜ ਮੈਂ, ਇੱਕ ਤਾਂ ਉੱਠੇ ਲੇਟ ਆ ਤੇ ਫਿਰ ਬਲੌਗ ਨੂੰ ਤੁਹਾਨੂੰ ਪਤਾ ਸਵੇਰੇ ਬਲੌਗ ਐਡਿਟ ਕਰਕੇ ਅਪਲੋਡ ਕਰਨਾ ਹੁੰਦਾ ਨਾ, ਟਾਈਮ ਬਹੁਤ ਲੱਗ ਜਾਂਦਾ ਤੇ ਉਹਦੇ ਕਰਕੇ ਹਨਾ ਤੇ ਦਸ ਵੱਜ ਗਏ ਅੱਜ। ਤੇ ਚਲੋ ਕੋਈ ਨਾ, ਪਹਿਲਾਂ ਬੱਚਿਆਂ ਨੂੰ ਖਵਾ ਦਈਏ ਫਟਾਫਟ ਰੋਟੀ ਤੇ ਬਾਕੀ ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਰੋਟੀ ਖਾ ਲਓ ਆਜੋ ਜਿਹਨੇ ਜਿਹਨੇ ਖਾਣੀ ਹੈ, ਮੱਖਣ ਨਾਲ ਖਾਣੀ ਹੈ ਕਿ ਸਬਜ਼ੀ ਨਾਲ ਖਾਣੀ ਹੈ। ਸਰਦੀਆਂ ਵਾਲੇ ਕੱਪੜੇ ਅੱਜ ਫੇਰ ਕੱਢ ਲਏ ਆਪਾਂ ਨੇ। ਤੇ ਆਹ ਦੇਖ ਲਓ ਘਰ ਦੀ ਹਾਲਾਤ ਕਿੱਦਾਂ ਦੇ ਹੋਏ ਪਏ ਨੇ। ਆ ਗਵਾਂਢੀਆਂ ਕਣੀਓ ਆਪਣੀ ਕੰਧ ਖਰਾਬ ਹੋਈ ਪਈ ਸੀ, ਉਹਦੇ ਕਰਕੇ ਆਹ ਹਾਲ ਹੋਇਆ ਪਿਆ। ਦੇਖ ਲਓ ਕੱਪੜਿਆਂ ਦਾ ਵਿੱਚੋਂ। ਕੀ ਕਰੀਏ ਯਾਰ, ਗਵਾਂਢੀਆਂ ਨੂੰ ਕਹਿ ਵੀ ਨਹੀਂ ਸਕਦੇ, ਜੇ ਕਹਿੰਦੇ ਆ ਤਾਂ ਅਗਲਾ ਫਿਰ ਮੂੰਹ ਮੋਟਾ ਕਰਦਾ, ਕੁਛ ਨਹੀਂ ਕਹਿ ਸਕਦੇ।
ਸਮਾਈਲੀ ਵਾਲਾ
ਘਰ ਦੀਆਂ ਕੰਧਾਂ ਨਾ ਇੰਨੀਆਂ ਖਰਾਬ ਕਰੀਆਂ ਪਈਆਂ ਨੇ ਬਹੁਤ ਜ਼ਿਆਦਾ, ਪਤਾ ਨਹੀਂ ਇਹਨਾਂ ਦਾ ਇੱਥੇ ਕੀ ਹੈਗਾ ਕੀ ਨਹੀਂ ਹੈਗਾ। ਦੇਖ ਲਓ ਕੱਪੜਿਆਂ ਨੂੰ ਉੱਲੀ ਲੱਗੀ ਪਈ ਆ। ਇਦਾਂ ਦੇ ਸਾਡੇ ਹਾਲਾਤ ਕੀਤੇ ਪਏ ਨੇ। ਇੱਕ ਆਹ ਡਬਲ ਬੈੱਡ ਦੀ ਰਜਾਈ ਕੱਢੀ ਆ, ਇਹ ਵੀ ਡਬਲ ਕਰਕੇ ਸਟੈਂਡ ਤੇ ਪਾਤੀ। ਇੱਕ ਆਹ ਕੱਢੀ ਆ ਡਬਲ ਬੈੱਡ ਦੀ ਰਜਾਈ, ਇਹ ਡਬਲ ਕਰਕੇ ਮੈਂ ਮੰਜੇ ਤੇ ਉਹ ਕਰਤੀ ਆ। ਹੁਣ ਮੈਂ ਕਿਹਾ ਚੱਲ ਇਹਨਾਂ ਨੂੰ ਧੁੱਪ ਲਵਾ ਕੇ ਨਾ ਫਿਰ ਮੈਂ ਪੇਟੀ 'ਚ ਰੱਖੂੰਗੀ। ਮੈਂ ਹੁਣ ਅਲਮਾਰੀ 'ਚ ਕੋਈ ਕੱਪੜਾ ਨਹੀਂ ਰੱਖਣਾ ਹੈਗਾ। ਮੈਂ ਨਾ ਪੇਟੀ 'ਚ ਕੱਪੜੇ, ਮੇਰੀ ਪੇਟੀ ਭਰੀ ਪਈ ਆ, ਉਹਦੇ ਕਰਕੇ ਜਿਹੜੇ ਐਕਸਟਰਾ ਕੱਪੜੇ ਹੁੰਦੇ ਨੇ, ਚਲੋ ਮੈਂ ਹਨਾ ਆਪਾਂ ਅਲਮਾਰੀਆਂ ਕਾਹਦੇ ਵਾਸਤੇ ਬਣਾਉਣੇ ਆ ਹਨਾ, ਕੱਪੜੇ ਰੱਖਣ ਵਾਸਤੇ ਹੀ ਬਣਦੀਆਂ ਨੇ। ਤੇ ਬਸ ਤੁਹਾਨੂੰ ਦਿਖਾਈ ਦਿੱਤੇ ਮੈਂ ਹਾਲਤ। ਉਸ ਦਿਨ ਵੀ ਮੈਂ ਅਲਮਾਰੀ ਖੋਲ੍ਹੀ ਸੀ, ਉਸ ਦਿਨ ਵੀ ਇਹੀ ਹਾਲ ਸੀਗਾ, ਨੀਚੋਂ ਖੋਲ੍ਹੀ ਸੀ। ਅੱਜ ਮੈਂ ਉੱਪਰੋਂ ਕੱਪੜੇ ਕੱਢੇ ਆ, ਜਿਹੜੇ ਸਰਦੀਆਂ ਵਾਲੇ ਕੱਪੜੇ ਆਪਣੇ ਰਹਿੰਦੇ ਸੀ ਹਜੇ ਧੋਣ ਵਾਲੇ, ਉਹ ਕੱਢੇ ਆਗੇ। ਬਾਕੀ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਕਰਕੇ ਧੋਵਾਂਗੇ, ਠੀਕ ਹੈ ਜੀ। ਤੇ ਬਾਕੀ ਆਹ ਕੱਪੜੇ ਅੱਜ ਧੋਤੇ ਆ, ਜਿਹੜੇ ਘਰੇ ਪਾਉਣ ਵਾਲੇ ਸੀ, ਇਹ ਸਾਰੇ ਅੱਜ ਧੋਤੇ ਆ। ਕੁਛ ਉੱਧਰਲੀ ਤਾਰ ਤੇ ਪਾਏ ਹੋਏ ਆ, ਉੱਧਰ ਮੰਮੀ ਦੇ ਪਾਏ ਹੋਏ ਆ, ਤੇ ਇੱਧਰ ਆਪਣੀ ਥੋੜ੍ਹੇ ਜਿਹੇ ਇੱਧਰ ਵੀ ਮੰਮੀ ਦੇ ਪਏ ਆ। ਹੁਣ ਇਹ ਦੇਖਾਂਗੇ ਥੋੜ੍ਹੇ ਥੋੜ੍ਹੇ ਕਰਕੇ ਧੋਵਾਂਗੇ, ਇਕੱਠੇ ਨਹੀਂ ਧੋਂਦੇ ਹੈਗੇ, ਫਿਰ ਥੱਕ ਜਾਂਦੇ ਆ। ਹਾਂਜੀ ਬੱਚੇ, ਦੇਖ ਲਓ ਕੱਪੜਿਆਂ ਨੂੰ ਉੱਲੀ ਲੱਗੀ ਪਈ ਆ। ਹੁਣ ਮੰਮੀ ਗਈ ਹੋਈ ਆ ਗਵਾਂਢੀਆਂ ਦੇ ਘਰੇ ਕਹਿਣ ਵਾਸਤੇ। ਇਦਾਂ ਥੋੜ੍ਹੀ ਹੁੰਦਾ ਗਾ ਵੀ ਤੁਸੀਂ ਹਨਾ ਯਾਰ ਆਪਦਾ ਘਰ ਵੀ ਨਹੀਂ ਵਧੀਆ ਬਣਾਇਆ ਹੋਇਆ, ਹੋਰ ਬੰਦਾ ਕੀ ਕਰੂਗਾ? ਦੂਜੇ ਦੀਆਂ ਕੰਧਾਂ ਨੂੰ ਇਹ ਕਿੱਥੋਂ ਉਹ ਕਰ ਦੇਣਗੇ। ਜਿਹੜੀਆਂ ਖੁਦ ਦੀਆਂ ਕੰਧਾਂ ਨੇ ਉਹਨਾਂ ਨੂੰ ਸੀਮੈਂਟ ਮੈਂ ਲਾਇਆ ਕੋਠੇ ਉੱਪਰ ਦੀ। ਕੋਠੇ ਤੇ ਇਹਨਾਂ ਨੇ ਪਤਾ ਕੀ ਕੀਤਾ, ਪਹਿਲਾਂ ਇਹਨਾਂ ਦੀ ਛੱਤ ਕੱਚੀ ਸੀਗੀ, ਕੱਚੀ ਤੋਂ ਬਾਅਦ ਚਲੋ ਇਹਨਾਂ ਨੇ ਲੈਂਟਰ ਲਾ ਲਿਆ ਹਨਾ ਛੱਤ ਤੇ, ਤੇ ਆਲੇ ਦੁਆਲੇ ਹਨਾ ਜੰਗਲੇ ਨਹੀਂ ਕੀਤੇ ਹੈਗੇ, ਠੀਕ ਆ, ਛੱਡ ਦੇ ਸੋ। ਤੇ ਆਲੇ ਦੁਆਲੇ ਨਾ ਜੰਗਲੇ ਨਹੀਂ ਕੀਤੇ ਹੈਗੇ, ਗੇਟ ਖੋਲ, ਤੇ ਜੰਗਲੇ ਨਹੀਂ ਕੀਤੇ ਆਲੇ ਦੁਆਲੇ, ਕੋਈ ਆਲੇ ਦੁਆਲੇ ਸੀਮੈਂਟ ਨਹੀਂ ਲਾਇਆ, ਕੋਈ ਸਪੋਰਟ ਨਹੀਂ ਲਾਈ ਹਨਾ। ਤੇ ਜਿਹੜੇ ਆਲੇ ਦੁਆਲੇ ਆਪਣੀਆਂ ਕੰਧਾਂ ਸੀਗੀਆਂ ਆਪਣੇ ਜੰਗਲੇ ਨੇ, ਉਧਰਲੇ ਪਾਸੇ ਦੂਜੇ ਗੁਆਂਢੀਆਂ ਦੇ ਜੰਗਲੇ ਨੇ। ਚਲੋ ਇਹਨਾਂ ਦਾ ਇਹ ਸਰ ਗਿਆ, ਜੰਗਲੇ ਕਰਨ ਦੀ ਇਹਨਾਂ ਨੂੰ ਲੋੜ ਨਹੀਂ ਪਈ। ਤੇ ਕੀ ਕਹਿੰਦੇ ਹੁੰਦੇ ਨੇ ਜਿਹੜੇ ਵੀ ਆਪਾਂ ਲੈਂਟਰ ਲਾਉਂਦੇ ਆ ਜਦੋਂ ਹਨਾ ਪੂਰੀ ਛੱਤ ਤੇ ਲਾਤਾ, ਜਿਹੜੇ ਆਪਣੇ ਕੰਧਾਂ ਦੇ ਜੰਗਲਿਆਂ ਦੇ ਨਾਲ ਨਾਲ ਕੰਧਾਂ ਦੇ ਇਹਨਾਂ ਦੀ ਕੋਲੇ ਹੁੰਦੀ ਆ, ਕੋਠੇ ਦੀ ਛੱਤ ਹੁੰਦੀ ਆ ਜਿਹੜੀ ਆਪਣੇ ਜੰਗਲਿਆਂ ਦੇ ਨਾਲ ਨਾਲ, ਉੱਥੇ ਸੀਮੈਂਟ ਅਸੀਂ ਖੁਦ ਭਰਿਆ। ਜਦੋਂ ਹਨਾ ਮੀਂਹ ਪਏ ਨੇ, ਮੈਂ ਸੁੱਕਾ ਸੀਮੈਂਟ ਭਰਿਆ ਇਹਨਾਂ ਦੀ ਛੱਤ ਦੇ ਉੱਪਰ ਵੀ ਮੇਰੀ ਕੰਧਾਂ ਨਾ ਖਰਾਬ ਹੋਣ। ਹਾਂ ਵੀ ਹਨਾ ਸਾਡੀਆਂ ਕੰਧਾਂ ਨਾ ਖਰਾਬ ਹੋਣ। ਇਹਨਾਂ ਦੀ ਛੱਤ ਤੇ ਖੁਦ ਮੈਂ ਸੁੱਕਾ ਸੀਮੈਂਟ ਪਾਇਆ ਵੀ ਇਹਨਾਂ ਦੀ ਕੰਧਾਂ 'ਚ ਜਿਹੜੀ ਛੱਤ ਆਪਣੀ ਕੰਧ ਦੇ ਨਾਲ ਲੱਗਦੀ ਇਹਨਾਂ ਦੀ ਛੱਤ, ਉਹਦੇ 'ਚ ਸਪੇਸ ਬਹੁਤ ਜ਼ਿਆਦਾ ਸੀਗੀ, ਉਂਗਲ ਉਂਗਲ ਦੀ ਸਪੇਸ ਸੀ ਉਹਦੇ ਵਿੱਚ, ਸਾਰਾ ਮੈਂ ਸੁੱਕਾ ਸੀਮੈਂਟ ਭਰਿਆ ਵੀ ਸਾਡੀਆਂ ਕੰਧਾਂ 'ਚ ਪਾਣੀ ਪਊਗਾ ਹਨਾ, ਵੀ ਮੇਰੀਆਂ ਕੰਧਾਂ ਖਰਾਬ ਹੋਣਗੀਆਂ। ਯਾਰ ਇਹਨਾਂ ਨੇ ਤਾਂ ਆਪਦਾ ਘਰ ਟੈਂਪਰੇਰੀ ਬਣਾਇਆ ਹੋਇਆ, ਇੱਕ ਸਿੱਧੀ ਜਿਹੀ ਗੱਲ ਆ, ਕੋਈ ਇਹਨਾਂ ਨੇ ਚੱਜ ਦਾ ਕੰਮ ਨਹੀਂ ਕਰਿਆ ਹੋਇਆ ਘਰੇ। ਹੁਣ ਕੰਧਾਂ 'ਚ ਪਾਣੀ ਪੈਂਦਾ ਸਾਡੀਆਂ 'ਚ, ਫਿਰ ਜੇ ਲਾਂਭਾ ਦਿੰਦੇ ਆ ਫਿਰ ਅਗਲਾ ਮੂੰਹ ਮੋਟਾ ਕਰਦਾ ਗਾ। ਹੁਣ ਆਹ ਤੁਹਾਨੂੰ ਮੈਂ ਦਿਖਾਉਣੀ ਆ, ਉੱਪਰਲੀ ਅਲਮਾਰੀ ਖੋਲੀ ਆ ਤੇ ਚਲੋ ਆਪਾਂ ਸਰਦੀਆਂ ਵਾਲੇ ਉਹ ਕੰਧ ਦੇਖ ਲਓ ਤੁਸੀਂ, ਉੱਪਰ ਆ ਟੈਚੀ ਵਗੈਰਾ ਪਿਆ ਗੱਗੀ ਦਾ, ਇਹ ਐਕਸਟਰਾ ਟੈਚੀ ਸੀਗਾ ਲੈਦਰ ਦਾ, ਜਾਣੀ ਕਿ ਵਧੀਆ ਚਾ, ਇਹ ਵੱਡਾ ਸੀਗਾ ਤਾਂ ਕਰਕੇ ਉਹ ਲੈ ਕੇ ਨਹੀਂ ਗਏ ਵੀ ਇਹ ਖਾਲੀ ਪਿਆ ਉੱਪਰ। ਤੇ ਹੁਣ ਜਿਹੜੇ ਮੈਂ ਉਹ ਸਾਰੇ ਬਾਹਰ ਕੱਪੜੇ ਕੱਢਿਆ ਉਹ ਇੱਥੋਂ ਕੱਢਿਆ। ਹੁਣ ਉਹ ਕੰਧ ਦੇਖ ਲਓ ਤੁਸੀਂ, ਉਹ ਸਾਰੀ ਖਰਾਬ ਹੋਈ ਪਈ। ਇਹ ਕੰਧ ਦੇ ਨਾਲ ਨਾ ਆਪਣੇ ਕੱਪੜੇ ਲੱਗੇ ਹੋਏ ਸੀਗੇ ਸੀ ਤੇ ਕੱਪੜਿਆਂ ਨੂੰ ਉੱਲੀ ਲੱਗ ਗਈ ਆ। ਤੁਹਾਨੂੰ ਮੈਂ ਦਿਖਾਈ ਆ ਵੀ ਕੀ ਹਾਲ ਹੋਇਆ ਪਿਆ ਕੱਪੜਿਆਂ ਦਾ, ਇਦਾਂ ਥੋੜੀ ਹੁੰਦਾ ਗਾ।
ਹੁਣ ਮੈਂ ਕੱਪ ਆਹ ਸਾਰੀ ਸਾਫ਼ ਕੀਤੀ ਆ, ਉੱਪਰੋਂ ਸਾਰਾ ਕੱਪੜਾ ਮਾਰ ਕੇ ਸਾਫ਼ ਕੀਤਾ ਤੇ ਹੁਣ ਆਪਾਂ ਪੱਖਾ ਛੱਡਿਆ ਹੋਇਆ ਖੁੱਲਾ ਤੇ ਅਲਮਾਰੀ ਖੁੱਲੀ ਛੱਡੀ ਹੋਈ ਆ, ਪੱਖਾ ਲਾਇਆ ਹੋਇਆ ਵੀ ਹਨਾ ਥੋੜੀ ਜਿਹੀ ਸਮੈਲ ਨਿਕਲੇ ਅਲਮਾਰੀ ਚੋਂ ਤੇ ਹਨਾ ਵੀ ਹਵਾ ਲੱਗੇ ਤੇ ਸੁੱਕੇ ਥੋੜੀ ਜਿਹੀ ਅਲਮਾਰੀ, ਤਾਂ ਕਰਕੇ ਇੰਨਾ ਜ਼ਿਆਦਾ ਦਿਮਾਗ ਖਰਾਬ ਹੁੰਦਾ ਬਹੁਤ ਜ਼ਿਆਦਾ ਵੀ ਪਹਿਲੇ ਹੀ ਹਾਲਾਤ ਇਦਾਂ ਦੇ ਨੇ ਵੀ ਹਜੇ ਅਸੀਂ ਘਰ ਦਾ ਕੰਮ ਕਿੱਥੋਂ ਕਰਾ ਲਾਂਗੇ ਹਨਾ। ਲੋਕਾਂ ਨੂੰ ਬਸ ਆਇਆ ਵੀ ਆਪਦੇ ਘਰ ਦੀ ਵੀ ਨਹੀਂ ਚੰਗੀ ਤਰ੍ਹਾਂ ਕੰਮ ਕੀਤਾ ਹੋਇਆ, ਦੂਜੇ ਦੇ ਘਰਾਂ ਨੂੰ ਇਹ ਕਿੱਥੋਂ ਉਹ ਕਰ ਲੈਣਗੇ। ਸੀਮੈਂਟ ਮੈਂ ਭਰਦੀ ਆ ਇਹਨਾਂ ਦੀਆਂ ਕੰਧਾਂ 'ਚ ਜਦ ਵੀ ਭਰਦੀ ਆ, ਜਦੋਂ ਵੀ ਕੋਈ ਮੀਂਹ ਕਣੀ ਦੀ ਪ੍ਰੋਬਲਮ ਹੁੰਦੀ ਹੈ। ਇੱਕ ਤਾਂ ਇਹਨਾਂ ਨੇ ਜੰਗਲੇ ਨਹੀਂ ਕਰੇ ਆਲੇ ਦੁਆਲੇ, ਜੰਗਲੇ ਕੀਤੇ ਹੁੰਦੇ ਸਾਡੀ ਕੰਧ ਦੀ ਨਿਉ ਨੂੰ ਸਪੋਰਟ ਹੁੰਦੀ। ਸਾਡੇ ਆਪਦੇ ਜੰਗਲੇ ਕੀਤੇ ਹੋਏ ਨੇ, ਇਹਨਾਂ ਦੇ ਕੀਤੇ ਨਹੀਂ ਹੋਏ, ਉਹਦੇ 'ਚ ਪਾਣੀ ਪਈ ਜਾਂਦਾ ਕੰਧਾਂ 'ਚ। ਇਹੋ ਜਿਹੇ ਕੰਮ ਕੀਤੇ ਹੋਏ ਨੇ ਇਹਨਾਂ ਨੇ। ਹੁਣ ਮੰਮੀ ਗਈ ਆ, ਪਤਾ ਨਹੀਂ ਕੀ ਕੀ ਤਾਂ ਇਹਨਾਂ ਨੇ ਇੱਥੇ ਬਣਾਇਆ ਹੋਇਆ, ਕੀ ਨਹੀਂ ਬਣਾਇਆ ਹੋਇਆ। ਉਸ ਦਿਨ ਮੈਂ ਨੀਚੇ ਵਾਲੀ ਅਲਮਾਰੀ ਖੋਲੀ ਸੀ, ਉਹਦਾ ਵੀ ਉਹੀ ਹਾਲ ਸੀ। ਅੱਜ ਉੱਪਰਲੀ ਖੋਲੀ ਆ, ਮੈਂ ਕਿਹਾ ਚਲੋ ਜਿਹੜੇ ਸਰਦੀਆਂ ਵਾਲੇ ਕੱਪੜੇ ਰਹਿ ਗਏ ਹਨਾ, ਵੀ ਚਲੋ ਹੁਣ ਤਿਉਹਾਰ ਲੰਘ ਗਿਆ, ਦੀਵਾਲੀ ਕਰਕੇ ਅਸੀਂ ਰੁਕ ਗਏ ਸੀ, ਕਿਉਂਕਿ ਵਿੱਚ ਦੀਵਾਲੀ ਦੀਆਂ ਸਫਾਈਆਂ ਦਾ ਕੰਮ ਹੋ ਗਿਆ ਸੀਗਾ, ਤਾਂ ਕਰਕੇ ਰੁਕ ਗਏ ਸੀ। ਤੇ ਅੱਜ ਜਦੋਂ ਮੈਂ ਅਲਮਾਰੀ ਖੋਲੀ, ਇੰਨਾ ਮੇਰਾ ਦਿਮਾਗ ਖਰਾਬ ਹੋਇਆ ਬਹੁਤ ਜ਼ਿਆਦਾ। ਰੋਟੀ ਖਾਣ ਤੋਂ ਬਾਅਦ ਮੈਂ ਜਦੀ ਆਹ ਕੰਮ ਕਰਨ ਲੱਗ ਗਈ। ਹਜੇ ਮੈਂ ਨਹਾਉਣਾ, ਦੇਖ ਲਓ, ਨਹਾਈ ਵੀ ਨਹੀਂ ਅੱਜ ਮੈਂ ਸਵੇਰ ਦੀ। ਬਾਰਾਂ ਵੱਜਣ ਵਾਲੇ ਨੇ, ਸਾਢੇ ਗਿਆਰਾਂ ਹੋ ਗਏ, ਬੈਂਡ ਵੱਜ ਗਿਆ ਮੇਰਾ ਤਾਂ। ਸੋਹਮ ਦੇ ਕੱਪੜਿਆਂ ਦੀ ਤਾਰ ਭਰਤੀ ਆ ਧੋ ਕੇ, ਇੱਧਰ ਸਟੀਲ ਗੈਲਰੀ ਤੇ ਵੀ ਪਾ ਤੇ, ਉਧਰ ਮੈਂ ਆਪਦੇ ਜਿਹੜੇ ਦੋ ਸੂਟ ਪਾਏ ਸੀ ਉਹ ਵੀ ਧੋਤੇ ਆ ਤੇ ਬਾਕੀ ਹੁਣ ਮਸ਼ੀਨ 'ਚ ਡਰੈਲ ਹੋਣੇ ਪਾਏ ਹੋਏ ਆ। ਸਰਦੀਆਂ ਵਾਲੇ ਕੱਪੜੇ ਕੁਛ ਕੁ ਧੋਤੇ ਗਏ ਤੇ ਕੁਛ ਕੁ ਰਹਿ ਗਏ। ਮੈਂ ਕਿਹਾ ਹੁਣ ਇਕੱਠਾ ਨਹੀਂ ਕੰਮ ਕਰਦੇ, ਹੌਲੀ ਹੌਲੀ ਧੋਵਾਂਗੇ, ਰੈਸਟ ਕਰਦੇ ਆ, ਥੱਕ ਗਏ ਸਵੇਰ ਦੇ ਲੱਗੇ ਹੋਏ ਆ। ਇੱਕ ਵੱਜ ਗਿਆ, ਸਵਾ ਇੱਕ ਵੱਜ ਗਿਆ। ਖੀਰ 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 ਮੈਨੂੰ ਵੀ ਪਾ ਦਿਓ ਇੱਕ ਕੌਲੀ 'ਚ। ਖੀਰ ਤਾਂ ਕਿਸੇ ਨੇ ਖਾਧੀ ਨਹੀਂ, ਉਵੇਂ ਪਈ ਆ। ਸੋਹਮ ਨਹੀਂ ਖਾਂਦਾ।
ਮਿੱਠਾ ਤਾਂ ਊਈਂ ਇਹਦੇ
ਗਾਇਸ, ਦਾਦੀ ਪੋਤਾ ਲੱਗੇ ਹੋਏ ਨੇ ਖੀਰ ਖਾਣ, ਮਿੱਠੇ ਦੇ ਸ਼ੌਕੀਨ ਨੇ ਇਹ ਦੋਨੇ ਜਾਣੇ। ਮਠਿਆਈ ਵੀ ਸਾਰੀ ਇਹਨਾਂ ਨੇ ਖਾਣੀ ਹੈ, ਚਾਰ ਪੰਜ ਡੱਬੇ ਨੇ ਬਸ। ਇਹ ਰਾਤ ਨੂੰ ਉੱਠ- ਉੱਠੇ ਫਿਰਦੇ ਹੁੰਦੇ ਨੇ ਗਿਆਰਾਂ ਬਾਰਾਂ ਵਜੇ ਵੀ ਦੋਏ ਜਾਣੇ। ਇਹਨਾਂ ਨੂੰ ਇਹਨਾਂ ਨੂੰ ਐ ਹੁੰਦਾ ਵੀ ਪਰਮ ਸੌਂਗੀ, ਹੁਣ ਕਿਹੜਾ ਸਾਨੂੰ ਦੇਖਣਾ ਵੀ ਹੁਣ ਖਾ ਲੈਂਦੇ ਆ।
ਰਾਤ ਨਹੀਂ ਅਸੀਂ ਪਰ ਕਿਹੜਾ ਸਾਡੇ ਹੱਥ ਬੰਨੇ।
ਇਹ ਰਾਤ ਨੂੰ ਲੁੱਕ ਲੁੱਕ ਕੇ ਖਾਂਦੇ ਨੇ ਦੋਏ ਜਾਣੇ। ਆਹ ਪਤਾ ਨਹੀਂ ਰਾਤ ਰਸਗੁੱਲੇ ਢੇੜੀ ਜਾਂਦਾ ਸੀ ਗਿਆਰਾਂ ਵਜੇ ਖੜਾ। ਮੈਂ ਗਿਆਰਾਂ ਵਜੇ ਆਈ ਰਸੋਈ 'ਚ ਗੋਲੀ ਲੈਣ ਆਈ ਦੀ, ਪਤਾ ਨਹੀਂ ਮੈਂ ਸਿਰ ਦਰਦ ਦੀ।
ਮੈਂ ਸੌਂਗੀ ਤੇ।
ਮੈਂ ਕਿਹਾ ਚੱਲ ਥਕਾਵਟ ਜੀ ਹ- ਲੈ ਜੂਗੀ ਵੀ ਗੋਲੀ ਲੈ ਕੇ ਪੈ ਜਾਂਦੇ ਆ ਹਨਾ।
ਹਾਂ।
ਮੈਂ ਗੋਲੀ ਲੈਣ ਆਈ, ਇਹਨੇ ਡੱਬਾ ਖੋਲਿਆ ਰਸਗੁੱਲੇ ਗੁਲਾਬ ਜਾਮਣ ਵਾਲਾ, ਕੌਲੀ 'ਚ ਰ- ਰਸਗੁੱਲੇ ਪਾਈ ਖੜਾ, ਜਿਹੜਾ ਕਵਰ ਲਾਇਆ ਸੀ ਡੱਬੇ ਦੇ ਉੱਪਰੋਂ ਉਹ ਸੈਲਫ ਤੇ ਹੀ ਪਿਆ ਸੀ। ਮਹਾ ਇਹ ਪਿਆ ਹੀ ਰਹਿਣ ਦੇ, ਫਿਰ ਤੜਕੇ ਨੂੰ ਕੀੜੀਆਂ ਇਸੇ ਤੋਂ ਹੀ ਸਾਫ਼ ਕਰਾਉਂ। ਇਹੋ ਜਿਹਾ ਕੁਝ ਕਰਦੇ ਨੇ। ਹੁਣ ਆਹ ਗੰਦਾ ਬੱਚਾ ਕੀ ਖਾਂਦਾ? ਬਿਸਕੁਟ ਖਾਂਦਾ।
ਬਿਸਕੁਟ ਕਹਿੰਦਾ ਮੈਂ ਨਹੀਂ ਖਾਂਦਾ ਬਰਫੀ।
ਖਾਂਦਾ, ਮੰਮੀ ਖੀਰ ਖਾਂਦੀ ਹੈ।
ਇਹਨੂੰ ਕਹਿੰਦੀ ਬਰਫੀ ਖਾ ਲਾ।
ਪਹਿਲਾਂ ਮਠਿਆਈ ਖਾ ਲਿਓ, ਫਿਰ ਫਰਿੱਜ 'ਚ ਜਗ੍ਹਾ ਹੋ ਜੂਗੀ।
ਮਠਿਆਈ ਚੈੱਕ ਕਰੋ।
ਡੱਬੇ ਦੇਖ ਲਓ ਫਰਿੱਜ 'ਚ, ਤਿੰਨ ਉਹ ਪਏ ਨੇ, ਉੱਪਰ ਪਏ ਨੇ ਤਿੰਨ, ਛੇ ਡੱਬੇ ਪਏ ਨੇ ਤਾਂ। ਪਹਿਲਾਂ ਇਹ ਖਤਮ ਕਰ ਦਿਓ ਬਈ, ਬਾਕੀ
ਦੋ ਬਰਫੀਆਂ ਤੇ ਦੋ ਗੁਲਾਬ ਜਾਮਨਾਂ ਦੇ।
ਬਾਕੀ ਬਾਅਦ ਚ ਖਾਦਾ ਜਾਊ। ਖੀਰ ਖਾ ਲਓ ਤੁਸੀਂ ਵੀ, ਆ ਜਾਓ।
ਲਓ ਜੀ ਗਾਇਸ, ਦੁਪਹਿਰ ਦੇ ਵੱਜ ਗਏ ਨੇ ਆਪਣੇ ਸਵਾ ਦੋ। ਮੰਮਾ ਲੱਗੇ ਨੇ ਚਾਹ ਬਣਾਉਣ।
ਟਿਊਸ਼ਨ ਵੀ ਜਾਣਾ ਅੱਜ ਕਾਕਾ ਜੀ,
ਟਿਊਸ਼ਨ ਵੀ ਜਾਣਾ ਹਾਂ।
ਕਿੰਨੇ ਦਿਨ ਹੋ ਗਏ ਘਰੇ ਫਿਰਦੇ ਹੋ। ਚਾਹ ਪੀ ਲਓ ਬਈ ਸਾਰੇ ਜਾਣੇ। ਸਾਰੇ ਜਾਣੇ ਦੱਸਿਓ ਕਮੈਂਟ ਕਰਕੇ ਤੁਹਾਡੀ ਦੀਵਾਲੀ ਕਿੱਦਾਂ ਦੀ ਲੰਘੀ, ਵਧੀਆ ਲੰਘੀ?
ਕੱਲ੍ਹ ਨੂੰ ਸਕੂਲ ਜਾਣਾ।
ਪਟਾਕੇ ਚਲਾਏ ਸਾਰਿਆਂ ਨੇ? ਮੈਂ ਵੀ ਚਲਾ ਲਏ ਸੀ ਬੱਚਿਆਂ ਨਾਲ ਪਟਾਕੇ। ਤੇ ਹੁਣ ਜੋ ਵੀ ਨੂੰ ਭੁੱਖ ਲੱਗੀ ਆ, ਰਾਤ ਆਪਾਂ ਬਣਾਏ ਸੀਗੇ ਚੌਲ, ਕਿਉਂਕਿ ਆਲੂ ਮਟਰਾਂ ਦੀ ਸਬਜ਼ੀ ਬਣਾਈ ਸੀ, ਰੋਟੀ ਖਾਣ ਨੂੰ ਦਿਲ ਨਹੀਂ ਸੀ ਕੀਤਾ, ਤਾਂ ਕਰਕੇ ਚੌਲ ਬਣਾ ਲਏ ਸੀ। ਹੁਣ ਚੌਲ ਬਚੇ ਪਏ ਨੇ। ਜੋਬਨ ਦੀ ਹੁਣ ਜੀਭ ਪਤਾ ਕੀ ਕਹਿੰਦੀ, ਜੋਬਨ ਦੀ ਜੀਭ ਕਹਿੰਦੀ ਮੈਨੂੰ ਚੌਲਾਂ ਦਾ ਤੜਕਾ ਲਾ ਦਿਓ, ਪਿਆਜ਼ ਪਾ ਕੇ, ਜੀਰਾ ਪਾ ਕੇ, ਲੂਣ ਮਿਰਚ ਪਾ ਕੇ ਉਹਨਾਂ ਨੂੰ ਫਰਾਈ ਕਰ ਦਿਓ, ਚਾਹ ਨਾਲ ਖਾ ਲਾਂਗੇ। ਮੈਂ ਕਿਹਾ ਚਲੋ ਠੀਕ ਆ, ਕਰ ਦਿੰਦੇ ਆ ਭਾਈ। ਮੇਰਾ ਭਾਂਡਾ ਖਾਲੀ ਹੋ ਜੂ ਚੌਲਾਂ ਵਾਲਾ, ਮੈਂ ਭਾਂਡੇ ਮਾਂਜਦੀ ਹੋ ਜੂੰਗੀ, ਕਰਨਾ ਹੀ ਪਊਗਾ। ਤੇ ਬਾਕੀ ਕੱਪੜੇ ਧੋਤੇ ਸੀ, ਥੱਕ ਗਏ ਸੀ, ਰੈਸਟ ਕੀਤੀ ਆ ਥੋੜਾ ਟਾਈਮ। ਇੱਕ ਇੱਕ ਡੇਢ ਵਜੇ ਮੈਂ ਫ੍ਰੀ ਹੋ ਗਈ ਸੀ ਤੇ ਹੁਣ ਦੋ ਵੀਹ ਹੋ ਗਏ ਤੇ ਹੁਣ ਮੈਂ ਉੱਠੀ ਆ। ਵੈਸੇ ਸੁੱਤੀ ਨਹੀਂ ਸੀ, ਟੀਵੀ ਦੇਖਿਆ ਬੱਚਿਆਂ ਦੇ ਨਾਲ ਪੈ ਗਈ ਬਸ ਇੱਥੇ ਦੀਵਾਨ ਬੈੱਡ ਤੇ, ਇਹਨਾਂ ਦੇ ਨਾਲ ਪੈ ਕੇ ਟੀਵੀ ਦੇਖ ਲਿਆ ਇਹਨਾਂ ਨਾਲ।
ਫੇਰ ਗੰਦੇ ਹੋ ਗਏ ਪੈਰ।
ਤੇ ਹੁਣ ਮੈਂ ਕਿਹਾ ਚਲੋ ਇਹਨਾਂ ਨੂੰ ਨਮਕੀਨ ਚੌਲ ਬਣਾ ਕੇ ਦੇ ਦਈਏ ਤੜਕਾ ਲਾ ਕੇ, ਫਿਰ ਇਹਨਾਂ ਨੇ ਜਾਣਾ ਟਿਊਸ਼ਨ ਤੇ, ਟਿਊਸ਼ਨ ਜਾਣਗੇ ਚਾਹ ਪੀ ਕੇ।
ਚੱਪਲਾਂ ਕਿੱਥੇ ਗਈਆਂ? ਆ ਸੀਗੀਆਂ ਚੱਪਲਾਂ। ਬਣਾਇਓ।
ਬਸ ਜੋ ਜੀਭ ਦਿਖਾਈ। ਚੌਲ ਫਰਾਈ ਕਰਤੇ, ਵਿੱਚ ਐਗ ਪਾਤਾ ਜੋਬਨ ਨੂੰ ਇੱਕ ਫਰਾਈ ਕਰਕੇ ਫਰਾਈ ਕਰਕੇ ਸੌਰੀ ਐਗ ਪਾਤਾ ਤੜਕੇ ਦੇ ਵਿੱਚ, ਤੇ ਹੁਣ ਇਹ ਤੜਕਾ ਲਾਤਾ ਆਪਣੇ ਚੌਲਾਂ ਨੂੰ, ਚੈੱਕ ਕਰ ਸਕਦੇ ਹੋ। ਹੁਣ ਜੋਬਨ ਖਾਊਗਾ ਬਹਿ ਕੇ। ਇੱਧਰ ਚਾਹ ਬਣ ਕੇ ਵੀ ਰੈਡੀ ਆ, ਮੈਂ ਚਾਹ ਪਾਦਾ, ਠੰਡੀ ਹੋਣੀ ਸੋਹਣ ਨੂੰ। ਤੇ ਬਾਕੀ ਕੰਮ ਆਪਣਾ ਸਾਰਾ ਡਨ ਆ ਡਨ, ਇਕੱਲੇ ਭਾਂਡਿਆਂ ਦਾ ਢੇਰ ਲੱਗ ਜਾਂਦਾ ਬਸ। ਆ ਦੇਖ ਲਓ ਇੱਧਰ। ਇਹ ਹੁਣ ਮੈਨੂੰ ਆਏ ਜੀ ਕਰਦਾ ਮੇਰਾ ਵੀ ਮੈਂ ਜੋਬਨ ਤੋਂ ਹੀ ਮਜ਼ਾ ਲਾਂ ਬਾਅਦ ਚ। ਹੈ ਜੋਬਨ
ਮੇਰੀ ਜੀਭ ਤਾਂ ਉਰੇ ਤੱਕ ਆ ਬਸ।
ਖਾਣ ਤੱਕ ਕੱਲੀ ਕੱਲਾ ਖਾਣ ਦਾ ਕੰਮ ਕਰਦੀ ਆ ਬਸ।
ਜੀਭ ਹੁਣ ਭਾਂਡੇ ਮਾਂਜਣ ਦਾ ਵੀ ਕੰਮ ਕਰੂ।
ਹੂੰ ਬਸ ਮੈਂ ਤਾਂ ਸਬਜ਼ੀ ਬਣਾਉਣੀ ਆ।
ਹਾਂ
ਮੈਂ ਤਾਂ ਕਹੀ ਸਬਜ਼ੀ ਬਣਾਉਣੀ ਆ, ਮੇਰੀ ਮੰਮੀ ਦਾ ਤਾਂ ਪਾਰਾ ਵੱਧ ਜਾਂਦਾ ਮੇਰੇ ਡਾਂਗ ਡੂੰਗ ਲੈ ਕੇ ਹੱਥ 'ਚ।
ਲੈ ਅਗਲੇ ਨੇ ਸਕੂਟਰੀ ਲਈ ਆ ਨਵੀਂ। ਉਹ ਸਬਜ਼ੀ ਫਿਰ ਮੋਟਰਸਾਈਕਲ ਤੇ ਸਬਜ਼ੀ ਨਹੀਂ ਦੀ ਆਉਂਦੀ, ਫਿਰ ਸਕੂਟਰ ਤੇ ਹੁਣ ਸਬਜ਼ੀਆਂ ਦੋ ਦੋ ਕਿਲੋ ਸਬਜ਼ੀ ਆਉਂਦੀ ਆ, ਦੋ ਕਿਲੋ ਗੋਭੀ ਆਉਂਦੀ ਆ, ਦੋ ਕਿਲੋ ਕੱਦੂ ਆਉਂਦੇ ਨੇ, ਕਿਲੋ ਪਨੀਰ ਆਉਂਦਾ, ਕਿਲੋ ਟਮਾਟਰ ਆਉਂਦੇ ਨੇ, ਅੱਧਾ ਕਿਲੋ ਆਦਾ ਆਉਂਦਾ।
ਹੋਰ
ਉਹ ਫਿਰ ਮੋਟਰਸਾਈਕਲ ਤੇ ਨਹੀਂ ਨਾ ਆਊ, ਹੁਣ ਉਹ ਸਕੂਟਰੀ ਤਾਂ ਰੰਨਾਂ ਵਾਸਤੇ ਲਈ ਐ।
ਬੂ ਨਹੀਂ, ਤੂੰ ਸਾਰੀਆਂ ਸਬਜ਼ੀਆਂ ਗਿਣ ਕੇ ਆਈ ਸੀ?
ਹਾਂ, ਦੱਸਦੇ ਨੇ ਲੋਕ, ਕਿਹੜਾ ਨੀ ਮੈਨੂੰ ਜਾਣਦਾ, ਕੱਲੀ ਕੱਲੀ ਚੀਜ਼ ਮੇਰੇ ਕੋਲ ਗੱਲ ਪਹੁੰਚਦੀ ਆ।
ਚਲੋ ਲਓ ਜੀ, ਮੈਂ ਲੱਗੀ ਆ ਸਬਜ਼ੀ ਬਣਾਉਣ। ਮੈਂ ਪਿਆਜ਼ ਭੁੰਨ ਲਿਆ, ਟਮਾਟਰ ਤੇ ਲਸਣ ਭੁੰਨ ਲਿਆ ਤੇ ਇੱਧਰ ਆਂਡੇ ਉਬਾਲ ਲਏ, ਠੀਕ ਹੈ।
ਬਸ ਇੰਨੇ
ਇੱਧਰ ਮੈਨੇ ਕਾਲੇ ਚਿੱਟੇ ਛੋਲੇ ਉਬਾਲ ਲਏ। ਮੈਂ ਬਣਾਉਂਗੀ ਚਿੱਟੇ ਛੋਲਿਆਂ 'ਚ ਆਂਡੇ ਪਾ ਕੇ, ਜੋਬਨ ਦੀ ਫਰਮਾਇਸ਼ ਤੇ ਸਬਜ਼ੀ ਬਣਾਉਂਗੀ। ਆਂਡੇ ਉਬਾਲ ਕੇ ਪਾਵਾਂਗੇ ਉਹਦੇ ਵਿੱਚ ਆਪਾਂ।
ਇਹ ਪਤਾ ਕੀ ਆ, ਇਹ ਵਿੱਚ ਮੈਂ ਤੈਨੂੰ ਦੱਸਦੀ ਆ, ਬੁੜੇ ਨੂੰ ਤਾਂ ਐ ਵੀ ਖਾਣੀ ਗਵਾਂਢੀ ਗੁੰਢੀ ਦੱਸਦੇ ਨੇ। ਹੁਣ ਮੈਨੂੰ ਧੂਰੀ ਦਾ ਸਾਰੇ ਜਾਣਦੇ, ਜਦੋਂ ਸਕੂਟਰੀ ਤੇ ਉਹਨਾਂ ਕੰਜਰੀਆਂ ਨੂੰ ਮੋਟਰਸਾਈਕਲਾਂ ਤੇ ਲੈ ਕੇ ਜਾਂਦਾ, ਅਗਲਾ ਮੈਨੂੰ ਜਦੇ ਫੋਨ ਕਰਦਾ ਵੀ ਉਹ ਜਾਂਦਾ ਬੁੜੀ ਨੂੰ ਬਿਠਾਈ ਲਈ ਜਾਂਦਾ, ਕਦੇ ਬਹੂਆਂ ਨੂੰ ਲੈ ਕੇ ਜਾਂਦਾ, ਤਾਂ ਪਤਾ ਲੱਗਦਾ ਮੈਨੂੰ।
ਫਿਰ ਹੁਣ ਉਹ ਤੈਨੂੰ ਬਿਠਾਉਂਦਾ ਨਹੀਂ।
ਕੱਲੇ ਕੱਲੇ ਅਗਲਾ ਦੱਸ ਦਿੰਦਾ ਵੀ ਆਹ ਆਹ ਟਾਈਮ ਇੱਥੋਂ ਲੰਘਿਆ।
ਲਓ ਜੀ, ਬੱਚੇ ਲੱਗੇ ਨੇ ਆਪਦੇ ਆਪਦੇ ਸਾਈਕਲ ਧੋਣ। ਸੋਮੂ ਦੀ ਸਾਈਕਲ ਹੀ ਧੋਤੀ ਜਾ ਰਹੀ ਹੈ। ਸੋਮੂ ਤੂੰ ਰਹਿਣ ਦੇ, ਤੇਰੇ ਕੱਪੜੇ ਗਿੱਲੇ ਹੋ ਜਾਣਗੇ। ਬਸ ਥੋੜਾ ਥੋੜਾ ਹੀ ਧੋਣਾਗਾ, ਕੱਪੜਾ ਮਾਰਦੇ ਥੋੜਾ ਥੋੜਾ ਧੋ ਕੇ। ਕਹਿੰਦੇ ਅਸੀਂ ਆਪਦੇ ਸਾਈਕਲਾਂ ਦੀ ਪੂਜਾ ਕਰਾਂਗੇ, ਵਿਸ਼ਵਕਰਮਾ ਡੇ ਅੱਜ। ਧੋ ਕੇ ਦੀਵੇ ਲਾਉਣਗੇ ਹਨਾ ਓਏ।
ਪਰਾਂ ਹੋ ਜਾ, ਨਿਕਲ ਜਾ।
ਨਿਕਲੇ ਆਉਣ ਦੇ ਨੂੰ, ਇੱਧਰ ਆ ਜਾ, ਨਿਕਲਿਆ ਭੱਜਿਆ। ਦੀਵੇ ਲਾਉਣਗੇ ਧੋ ਕੇ ਸਾਈਕਲ। ਬਾਹਲਾ ਚੈਨ ਚੂਣ ਨਾ ਗਿੱਲਾ ਕਰੀ ਜਾਦੇ।
ਚਲ ਕੋਈ ਨਾ, ਉਹ ਤਾਂ ਕੇਰਾ ਹੁਣ ਤੇਲ ਲਾ ਦਾਂਗੇ,
ਟੋਕਰੀ 'ਚ ਪਾਣੀ ਭਰ ਗਿਆ।
ਧੁੱਪੇ ਧੁੱਪੇ ਖੜਾ ਦਾਂਗੇ ਕੱਲ ਨੂੰ। ਟੋਕਰੀ ਧੋ ਦੇ ਇਹਦੀ ਚੰਗੀ ਤਰ੍ਹਾਂ, ਵਿੱਚੋਂ ਕੱਪੜਾ ਮਾਰ ਦੇ।
ਕੱਪੜਾ ਲੈ ਲਾ।
ਫਿਰ ਆਪਦੀ ਮੇਰੀ ਸਕੂਟਰੀ ਦੀ ਵੀ ਵਾਰੀ ਆਊਗੀ, ਇਹ ਵੀ ਧਵਾਵਾਂਗੇ ਇਹਨਾਂ ਤੋਂ। ਹਜੇ ਆਹ ਕੱਪੜੇ ਪਏ ਨੇ ਧੋਣ ਵਾਲੇ। ਇੱਧਰ ਮੰਮੀ ਬੈਠੀ ਆ, ਲਸਣ ਛਿੱਲਦੀ ਆ।
ਉਹ ਮੈਂ ਚੱਲ ਬੇਲੀ ਆ।
ਮੰਮੀ ਕਹਿੰਦੀ ਵਿਹਲੀ ਆ ਮੈਂ। ਪਾਣੀ 'ਚ ਭਿਉਂ ਲਾਂਦੇ ਕਹੋ, ਜਿਹੜਾ ਟੁੱਟਿਆ ਹੋਇਆ ਸੀ ਉਹ ਛਿੱਲਦੇ ਹੋ।
ਟੁੱਟਾ
ਅੱਛਾ, ਬੱਚੇ ਆਏ ਨੇ ਟਿਊਸ਼ਨ ਤੋਂ, ਬੈਗ ਵੀ ਹਜੇ ਆ ਪਏ ਨੇ।
ਸਕੂਟਰ ਸਮਾਰ ਕੇ ਧੋ ਦੇ, ਆਪਣੀ ਨਵੀਂ ਹੋ ਜੂਗੀ।
ਹਾਂ, ਸਮਾਰ ਕੇ ਧੋਵਾਂਗੇ ਆਪਾਂ ਵੀ।
ਲੋਕਾਂ ਨੇ ਤਾਂ ਨਵੀਆਂ ਲਈਆਂ ਨੇ, ਆਪਾਂ ਨੇ ਤਾਂ ਆਈ ਨਵੀਂ ਆ।
ਲੋਕਾਂ ਕੋਲੇ ਵੀ ਪੈਸੇ ਵਾਧੂ ਨੇ, ਆਪਾਂ ਨੂੰ ਤਾਂ ਇੱਕ ਮਿਲ ਗਈ, ਇਹ ਵੀ ਸ਼ੁਕਰ ਕਰਦੇ ਆ ਰੱਬ ਦਾ।
ਹਾਂ ਹਾਂ,
ਫਾਲਤੂ ਪੈਸੇ ਆਪਣੇ ਕੋਲੇ ਤਾਂ ਹੈ ਨਹੀਂ।
ਉਹ ਫਿਰ ਹੁਣ ਨੰਬਰ ਬਦਲ ਬਦਲ ਕੇ ਫੋਨ ਵੀ ਕਰਨੇ ਨੇ ਨਾ ਲੋਕਾਂ ਨੂੰ।
ਹੂੰ। ਲਓ ਜੀ, ਬੱਚੇ ਆਪਦੇ ਸਾਈਕਲਾਂ ਦੀ ਕਰਨਗੇ ਪੂਜਾ, ਕਿਉਂਕਿ ਮਸ਼ੀਨਰੀ ਦੀ ਕਰਨੀ ਚਾਹੀਦੀ ਆ। ਸਵੇਰ ਦੇ ਇਹਨਾਂ ਨੂੰ ਕਹਿਣਾ ਨਹੀਂ ਮੰਨਿਆ ਇਹਨਾਂ ਨੇ। ਮੈਂ ਕਿਹਾ ਸੀ ਜੋਬੀ ਨੂੰ ਵੀ ਜੋਬਨ ਉਹ ਕਰਦੇ, ਧੋ ਦੇ ਸਾਈਕਲ ਵਗੈਰਾ ਤੇ ਸਕੂਟਰੀ ਵਗੈਰਾ। ਹੁਣ ਇਹਦਾ ਮੋੜ ਹੋਇਆ ਧੋਣ ਦਾ।
ਹੁਣ ਇਹਨੂੰ ਬੰਦ ਕੌਣ ਕਰੂ?
ਕੋਈ ਨਾ, ਐ ਕਰ ਸਕੂਟਰੀ ਤੇ ਮਾਰ ਪਹਿਲਾਂ
ਬੰਦ ਕਾਹਦੇ ਵਾਸਤੇ ਕਰਨਾ ਇਹਨੂੰ? ਸਾਈਕਲ ਤੇ ਉਹ ਸਕੂ ਉਹ ਉੱਥੇ ਕਰਦੇ ਦੋਨੇ ਸਾਈਕਲ, ਇੱਥੇ ਸਕੂਟਰੀ ਕਰ ਲੈ ਬਸ, ਖਿੱਚ ਕੇ ਟੂਟੀ ਧਰ ਦੇ ਥੱਲੇ ਪੈਪ।
ਚੱਲਦੀ ਰਹਾ ਹੁਣ।
ਹਜੇ ਛੋਟਾ ਹੈਗਾ ਨਾ ਜੋਬਨ, ਇਹਦਾ ਦਿਮਾਗ ਨਹੀਂ ਨਾ ਇੰਨਾ ਕੰਮ ਕਰਦਾ ਵਿਚਾਰੇ। ਆ ਲੈ ਦੇਖ,
ਮੈਂ ਤਾਂ ਕੱਢ ਲਿਆ ਸੀ।
ਉਹ ਟੇਢੀ ਕਰਦੇ ਗੁਰੂ ਇਹਨੂੰ।
ਕੱਪੜਾ ਤਾਂ ਮਾਰਨ ਵੀ ਹੁਣ।
ਕੱਪੜਾ ਮਾਰ।
ਪੈ ਗਿਆ ਹੁਣ ਸਾਜਰੀ ਦੀਵੇ ਚ ਮੰਮੀ ਨੇ ਮੇਰੀ ਨੇ ਤੇਲ ਪਾ ਕੇ ਧਰਤਾ, ਇੱਧਰ ਇਹ ਚ ਪਾ ਕੇ ਰੱਖਤਾ, ਇੱਧਰ ਇਹ ਚ ਪਾ ਕੇ ਰੱਖਤਾ। ਕਹਿੰਦੀ ਜਦੋਂ ਟਾਈਮ, ਫਿਰ ਕਹਿੰਦੀ ਟਾਈਮ ਨਹੀਂ ਮਿਲਣਾ, ਕਹਿੰਦੀ ਮੈਂ ਹੁਣੇ ਤੇਲ ਪਾ ਕੇ ਰੱਖਦਾ ਦੀਵਿਆਂ ਚ।
ਚੱਲ ਕੋਈ ਨਾ, ਬਦਲਣਾ।
ਨਾ ਤੂੰ ਚੱਲ।
ਕਹਿੰਦਾ ਇਹਨੇ ਸੀਟੀਆਂ ਮਾਰਨ ਲੱਗ ਜਾਣਾ ਫਿਰ।
ਲੱਤਾਂ ਤੋੜ ਗਿਆ।
ਪੈਰ ਉਹ ਕਰ ਲਾ ਆ ਕੱਪੜਾ ਮੇਰਾ ਟਾਇਰਾਂ ਤੇ ਫੇਰ ਪੁੱਤ ਟਾਇਰਾਂ ਤੇ।
ਪੱਤੇ ਫਸੇ ਪਏ ਨੇ ਓਏ।
ਕੋਈ ਨਾ ਬੜ
ਕਿੱਧਰ ਕਿੱਧਰ?
ਬਸ ਜੋਬਨ, ਇੰਨਾ ਵਿਹੜਾ ਕਿਉਂ ਗਿੱਲਾ ਕਰਦਾ ਦੂਰ ਤੱਕ?
ਕੋਈ ਨਾ ਬਿੱਲੋ ਰਾਣੀ।
ਮੂਹਰੇ ਦੇ ਫਰੰਟ ਤੇ ਪਾ, ਫਰੰਟ ਤੇ ਪਾ ਪਾਣੀ।
ਵਧੀਆ ਬਣਾ ਲਾਂਗੇ ਸਕੂਟਰੀ ਨਵੀਂ, ਬਣ ਜਾ ਵਧੀਆ ਬਣ ਜੂਗੀ। ਅਸੀਂ ਸਕੂਟਰੀ ਨਵੀਂ ਹੋ ਜੂਗੀ ਸਾਡੀ।
ਮੈਂ ਰੋਟੀ ਬਣਾਉਣ ਲੱਗਦੀ ਹਾਂ, ਸ਼ਾਮ ਹੋ ਗਈ ਆ।
ਹਾਂ, ਹਜੇ ਬਣਾਈ ਨੀ ਰੋਟੀ।
ਤੂੰ ਆਈ ਹਜੇ ਕਿੱਥੇ ਬਣਾਈ? ਸਬਜ਼ੀ ਬਣਾ ਕੇ ਗਈ ਸੀ ਬੱਚਿਆਂ ਨੂੰ ਲੈਣ।
ਸਮਾਰ ਕੇ ਧੋ ਪੁੱਤ, ਸਮਾਰ ਕੇ। ਨਹੀਂ ਦੇਖ ਨੀ
ਚਲੋ ਤੁਸੀਂ ਇਹਨੇ ਧੋ ਲਓ ਤੇ ਇਹਦੇ ਕੱਪੜਾ ਮਾਰ ਲਿਓ ਸੁੱਕਾ। ਅੰਮੀ ਸਕੂਟਰੀ ਤੇ ਨਾਲੇ ਸਾਈਕਲਾਂ ਤੇ
ਤੂੰ ਰੋਟੀ ਬਣਾ ਲੈ, ਭੁੱਖ ਲੱਗੀ ਐ।
ਬਣਾਉਣੀ ਆ।
ਹਾਂ, ਲੋ ਲੋਕਾਂ ਨੇ ਤਾਂ ਰੋਟੀ ਖਾ ਲਈ ਹੋਊ ਵੀਰ।
ਵਾਧਾ ਕਰੋ, ਮਸ਼ੀਨਰੀ 'ਚ ਵੀ ਵਾਧਾ ਕਰੋ, ਅਸੀਂ ਹੋਰ ਵੱਡੀ ਸਾਰੀ ਗੱਡੀ ਲਈਏ, ਬਾਬਾ ਜੀ ਮਿਹਰ ਕਰੋ।
ਇੱਕ ਲੈਂਬੋਰਗਿਨੀ,
ਕਿੰਨੀ ਵਾਰੀ ਕਰਨੀ ਆ?
ਇੱਧਰ ਸੱਤ ਵਾਰੀ
ਇੱਕ ਲੈਂਬੋਰਗਿਨੀ।
ਮੰਮਾ ਕਿਵੇਂ?
ਭੁੱਲ ਗਿਆ। ਇੱਧਰ ਕਰੋ ਸਾਈਕਲ ਤੇ, ਪਹਿਲਾਂ ਤਿਲਕ ਲਾਓ ਸਕੂਟਰੀ ਤੇ।
ਤੇ ਤਿਲਕਲਾ
ਕਿੱਥੇ ਲਾਏਂਗਾ? ਉਰੇ ਲਾ ਦੇ ਮੂਰੇ ਹੈੱਡ ਲਾਈਟ ਦੇ ਉੱਪਰ
ਕਿੱਥੇ?
ਲਾ ਦੇ ਉੱਪਰ।
ਉਰੇ
ਹਾਂ ਇੱਥੇ, ਹਾਂ ਇਸੇ ਸਕੂਟਰੀ ਨੂੰ ਮਿੱਠਾ ਵੀ ਖਵਾ ਦੇ ਥੋੜਾ ਜਿਹਾ।
ਐਂਡ ਹੈਲਥ। ਥੋੜਾ ਜਿਹਾ ਮਿੱਠਾ ਤਾਂ ਖਿਲਾ,
ਲੈ ਬਈ।
ਮੇਰੀ ਜਾਨ ਆ ਇਹ ਛੋਟੀ ਜੀ ਸਕੂਟਰੀ। ਆ ਜਾਓ ਹੁਣ ਸਾਈਕਲ ਦੀ ਕਰੋ।
ਖਾ ਲਿਆ ਓਏ।
ਬਾਬਾ ਵਿਸ਼ਵਕਰਮਾ ਜੀ ਮਿਹਰ ਕਰੋ, ਰਾਜੀ ਰੱਖਿਓ, ਤੰਦਰੁਸਤੀ ਰੱਖਿਓ, ਮਿਹਰ ਭਰਿਆ ਹੱਥ ਰੱਖਿਓ। ਉਵੇਂ ਕਰੋ ਜਿਵੇਂ ਸਕੂਟਰੀ ਤੇ ਕਰਿਆ, ਤਿਲਕ ਲਾਓ,
ਤਿਲਕਲਾ ਫਿਰ ਖਾਣਾ ਖਿਲਾ।
ਹੱਥ ਨੂੰ ਸੇਕ ਨਾ ਲਵਾ ਲਈ।
ਹੁਣ ਇਹਨੂੰ ਮਿੱਠਾ ਖਿਲਾ। ਮਿੱਠਾ ਮੀਟੂ।
ਸੋਮੂ ਤੂੰ ਸਾਈਕਲ ਦੀ ਕਰੇਂਗਾ ਪੂਜਾ? ਸੋਮੂ ਨੂੰ ਫੜਾਈ, ਇਹ ਸਾਈਕਲ ਦੀ ਕਰੂਗਾ ਆਪਦੀ ਦੀ। ਜੋਨ ਫੜਾਈ ਇਹਨੂੰ ਪਲੇਟ, ਦੇਖਾਂ ਕਿਵੇਂ ਕਰੂਗਾ। ਧਿਆਨ ਨਾਲ ਬੱਚੇ ਕਰੋ,
ਹੁਣ ਕੀ ਲਾਵਾਂ?
ਤਿਲਕ ਲਗਾ ਦਿਓ ਸਾਈਕਲ ਤੇ ਆਪਦੀ ਤੇ, ਤਿਲਕ ਲਗਾ ਦਿਓ ਹਲਦੀ ਦਾ, ਜਿੱਥੇ ਮਰਜ਼ੀ ਲਾ ਦਿਓ।
ਕਿੱਧਰ? ਇੱਧਰ।
ਇੱਥੇ ਲਾ ਦਿਓ ਟੋਕਰੀ ਤੇ। ਹਾਂ ਵਾਹਿਗੁਰੂ ਜੀ ਮਿਹਰ ਕਰੋ, ਬਾਬਾ ਜੀ ਵਿਸ਼ਵਕਰਮਾ ਬਾਬਾ ਜੀ ਮਿਹਰ ਕਰੋ। ਚਲੋ ਖਵਾ ਦਿਓ ਇਹਨੂੰ ਸਾਈਕਲੀ ਨੂੰ।
ਚਲੋ ਤਾਂ ਕਰਕੇ ਅੰਦਰ ਜ਼ਿਆਦਾ ਖੜਕਾ ਹੁੰਦਾ, ਗੇਟ ਖੋਲੋ ਗਲੀ ਵਾਲਾ।
ਆ ਗਲਿਆ ਗੇਟ ਖੋਲ।
ਬੱਚੇ ਲੱਗੇ ਨੇ ਪਟਾਕੇ ਚਲਾਉਣ, ਸਾਢੇ ਸੱਤ ਵੱਜ ਗਏ ਨੇ।
ਚੱਲੋ ਤਾਂ ਹੈਗੀ ਤੇ ਹੋਣੀ।
ਹਨੇਰਾ ਦੇਖੋ ਕਿੰਨਾ ਵਾ।
ਆ ਚੱਲਿਆ ਤਾਂ ਹੈਗਾ।
ਹੂੰ ਦੀਵੇ ਆਪਾਂ ਨੇ ਲਾ ਤੇ, ਕੋਠੇ ਤੇ ਵੀ ਲਾਇਆ ਏ, ਮੱਥਾ ਵੀ ਟੇਕ ਲਿਆ ਸੀ ਤੇ ਰੋਟੀ ਵੀ ਖਾ ਲਈ ਸਾਰਿਆਂ ਨੇ।
ਆ ਲੈ ਇੱਕ ਲਾ ਹੋਰ ਫੂਕ ਦੇ। ਉਹ ਨਿੱਕੇ ਨਿੱਕੇ ਵੇਚ ਦੇ ਨਿੱਕੇ।
ਉਹ ਉੱਥੇ ਰੱਖ ਬਾਹਰੇ, ਉਹਦੇ ਇੱਟਾਂ ਪਈਆਂ ਦੋ, ਉਹ ਇੱਟਾਂ ਤੇ ਧਰ ਕੇ ਲਾ, ਅੰਦਰ ਤਾਂ ਇੰਨੀ ਧਮਕ ਪੈਂਦੀ ਆ,
ਹਵਾ ਚੱਲਦੇ ਪਤਾ ਉੱਤੇ ਗਿੱਲੇ ਤੇ। ਨਹੀਂ ਤਾਂ ਕੌਣ ਤਾਂ ਖੁੱਲ ਗਿਆ।
ਨਾਲੇ ਧੂੰਆਂ ਸਾਰਾ ਅੰਦਰ ਜਾਂਦਾ, ਕਿੱਥੇ ਉਹ ਗਲੀ 'ਚ ਹੀ ਨਿਕਲ ਜੇ ਧੂੰਆਂ ਸਾਰਾ।
ਉਹ ਨਾ ਨਾ ਫੋਨ ਫੜ ਗਿਆ।
ਚਲੋ ਉੱਥੇ ਲਾਇਆ ਫਿਰ। ਪੱਕੇ ਥਾਂ ਆਈ, ਪੱਕੇ ਥਾਂ।
ਉਹਦੇ ਇੱਟਾਂ ਪਈਆਂ, ਇੱਟਾਂ ਤੇ ਧਰ ਕੇ ਲਾਇਆ।
ਟਾਈਮ ਤੋਂ ਵਾਲਾ ਨਹੀਂ ਮਿਲਦਾ।
ਇੱਧਰ ਆ।
ਆਹ ਬਸ ਐਂ ਕਰਕੇ ਉਹੀ ਡਰਿਆ ਨਾ ਕਰ।
ਮੰਮੀ, ਮੋਮਬੱਤੀ ਕਿੱਧਰ ਆ?
ਇੱਥੇ ਰੱਖੀ। ਮੋਮਬੱਤੀ ਕਿੱਥੇ ਵੇ?
ਉਹ ਡਿੱਗੀ ਪਈ ਆ, ਸਿੱਟ ਦਿੰਦਾ ਮੋਮਬੱਤੀ ਵੀ, ਡਰਦਾ ਪਟਾਕਿਆਂ ਤੋਂ।
ਡਰਦਾ ਮੋਕ ਦਾ ਉਹੀ ਮਾਂ ਤੀ।
ਕਿੱਥੇ ਆ?
ਹੋਇਆ ਜੀਵੀ ਆ।
ਤੇ ਦੇਖੀ ਨੂੰ ਭਾਜ ਕੇ ਨਹੀਂ ਦੇਖੀ ਇੱਧਰ।
ਹੂੰ
ਮੋਕ ਆ ਉਹੀ ਆ ਫੜਾਈ।
ਆਪਣਾ ਮਰਜ਼ੀ ਸੇ
ਆ ਲੈ ਫੜਾ ਮੈਨੂੰ ਰੱਬੀ।
ਹਏ ਸਾਡੇ ਕੱਪੜਿਆਂ ਦੀ ਇੱਕ ਗਾਂਢੀ ਆ ਪਈ ਆ, ਧੋਣ ਵਾਲਿਆਂ ਦੀ ਇੱਕ ਆ ਪਈ ਆ।
ਨਹੀਂ ਧੋ ਲਾਂਗੇ ਕੱਲ ਨੂੰ।
ਕੱਲ ਨੂੰ ਨੀ, ਹੁਣ ਤਾਂ ਪਰਸੋਂ ਨੂੰ ਧੋਵਾਂਗੇ ਰੈਸਟ ਕਰਕੇ। ਮੰਮੀ ਗਲੀ 'ਚ ਸੱਪ ਐਡਾ ਜਾਂਦਾ ਸੀ ਤੁਰਿਆ ਆ ਰੇ ਉਰੇ ਇਹਨਾਂ ਦੇ ਹਿਮਾਂਸ਼ੂ ਕੇ ਬਾਹਰ 'ਚ ਸਾਡੀ ਸਕੂਟਰੀ ਥੱਲੇ ਆ ਜਾਣਾ ਦੀ।
ਨਹੀਂ ਕਿੱਥੇ ਹੈ? ਕਿਆ?
ਜੋਬਨ ਇੱਕੋ ਲਖਤ ਬ੍ਰੇਕ ਮਾਰੇ,
ਮੈਂ ਹੁਣ ਦੀਵੇ ਮੱਥਾ ਦੀਵੇ ਨਾ ਅੰਦਰ ਵੜ ਜਾਣਗੇ ਮੱਥਾ ਟੇਕ।
ਲੰਗੜੀ
ਮੋਮਬੱਤੀ ਬੁਝ ਗਈ। ਦੇ ਭੱਜਣ ਦੀ ਤਾਂ ਪਹਿਲਾਂ ਕਾਹਲੀ
ਲੱਗੀ ਆ।
ਔਰ ਭੱਜਣ ਲਾ ਦੇ, ਕੋਲੇ ਕੋਈ ਨਹੀਂ ਹੁੰਦਾ।
ਹੋਈ ਰਹਿੰਦੀ।
ਕੋਲੇ ਖੜ ਕੇ ਲੈ ਸੋਮੇ ਪਰ ਜਾ। ਲਾ ਦੇ, ਲਾ ਦੇ, ਭੱਜਦਾ ਕਿਉਂ ਹੈ? ਲਾ ਦੇ, ਤੂੰ ਡਰਦਾ ਕਿਉਂ ਹੈ? ਚੱਲ। ਮੋਮਬੱਤੀ।
ਮੋਮਬੱਤੀ ਕੀ ਹੋ ਗਿਆ?
ਉਹ ਆ ਦੀਵਾ ਕੱਢ ਕੇ ਸਭ ਪੁੱਠੇ ਕੰਮ ਕਰ ਲੈਣੇ।
ਤੁਸੀਂ ਪੁੱਠੇ ਕੰਮ ਕਰਦੇ ਹੋ। ਦੀਵੇ ਕੋਲੇ ਬੰਬ ਕੌਣ ਲਾਉਂਦਾ ਹੁੰਦਾ?
ਆ ਮੰਮੀ।
ਆਹੋ ਟੁਕੜੀ ਨਹੀਂ ਲੱਗੀ।
ਦੀਵੇ ਕੋਲੇ ਬੰਬ ਲਾਉਂਦੇ ਸੀ ਤੇ ਦੀਵਾ ਫੁੱਟ ਕੇ ਮੰਮੀ ਦੇ ਮੱਥੇ 'ਚ ਲੱਗਿਆ ਜਾ ਕੇ।
ਟੁਕੜੀ ਨਹੀਂ ਲੱਗੀ, ਦੀਵਾ ਨਹੀਂ ਲੱਗਿਆ।
ਉਹ ਨਾ ਮੁਰਗੇ ਬੰਬ ਦੀ ਲੜੀ ਨਹੀਂ ਹੁੰਦੀ, ਉਹ ਤਾਂ ਅਸੀਂ ਲਾ ਲਾ ਕੇ ਭੱਜੀ ਗਏ, ਕੁਛ ਨਹੀਂ ਹੋਇਆ ਦੀਵੇ ਨੂੰ।
ਆ ਆ ਵੱਡਾ ਸਾਰਾ।
ਇੱਕ ਲక్ష్ਮੀ ਬੰਬ ਲਾਇਆ,
ਹਾਂ ਅੱਛਾ, ਆਹ ਵੱਜਿਆ ਦਾਦੀ ਦੇ ਮੱਥੇ 'ਚ ਆ ਕੇ।
ਇਹਦਾ ਮੁਰਗਾ ਬੰਬ ਆ।
ਅੱਛਾ, ਦਾਦੀ ਦੇ ਮੱਥੇ 'ਚ ਲੱਗਿਆ। ਆ ਲੈ, ਆ ਡਿੱਗ ਗਿਆ। ਹੁਣ ਦਾਦੀ ਕੀ ਵਜਾਉਂਦੀ ਆ?
ਉਹ ਦੇਖੋ,
ਲక్ష్ਮੀ ਬੰਬ। ਦਿਲ ਡਰਦੀ ਆ ਕਿਤੇ ਦਾਦੀ ਪੋਰਾ ਭੱਜੂ ਕਿਵੇਂ?
ਲక్ష్ਮੀ ਬੰਬ ਇੱਕ ਲਾਇਆ ਸਾਨੇ ਦੀਵੇ ਤੇ, ਦੀਵਾ ਫੁੱਟ ਗਿਆ, ਦੀਵਾ ਫੁੱਟ ਕੇ ਦਾਦੀ ਦੇ ਉੱਤੇ ਆ ਕੇ ਲੱਗਿਆ।
ਆ ਜਾ ਪੰਮੇ ਫਾਂ ਆ ਲਾ ਦੇ ਆਪਣਾ। ਓਏ ਲੱਤ ਤੋਂ ਮਾਰ ਜਾ।
ਦਾਦੀ ਕਹਿੰਦੀ ਆਏ ਆ ਕੀ ਲੱਗਿਆ ਆ ਕੇ।
ਖੜ ਜਾ ਫਿਰ।
ਛੱਡ ਵੇ।
ਸੋ ਗਾਇਸ, ਆਪਣੇ ਹੋ ਗਏ ਰਾਤ ਦਾ ਟਾਈਮ, ਰਾਤ ਦੇ ਵੱਜ ਗਏ ਆਪਣੇ ਸਵਾ ਨੌ। ਮੰਮਾ ਕੀ ਕਰ ਰਹੇ ਹੋ?
ਮਸਾਜ ਕਰਦੀ।
ਮੈਂ ਮੈਂ ਬਦਾਮ ਭੰਨ ਕੇ ਖਾਣੇ ਨੇ, ਲਿਆ ਦੇ।
ਹਾਂ।
ਦਾਦੀ ਦੇ ਬਦਾਮ ਨਹੀਂ ਫੁੱਟੇ ਹੋਏ?
ਫੁੱਟੇ ਨਹੀਂ ਆ ਦੇਖ।
ਦਾਦੀ ਦਾਦੀ ਪਿਸਤਾ, ਦਾਦੀ ਪਿਸਤਾ ਖਾ ਰਹੀ।
ਥੋੜੀ ਫੁੱਟਣਗੇ।
ਪਿਸਤੇ ਬਦਾਮ।
ਆ ਪਿਸਤਾ ਬੰਦ ਪਿਆ ਦੀਗਾ।
ਲਿਆ ਦੇ।
ਦਾ- ਦਾਦੀ ਨੂੰ ਮੈਂ ਚਾਕੂ ਲਿਆਤਾ, ਮੈਂ ਕਿਹਾ ਚਾਕੂ ਆ ਮਾੜਾ ਜਿਹਾ ਕੜੋ, ਥੋੜਾ ਜਿਹਾ ਖੁੱਲ ਜੂਗਾ। ਦਾਦੀ ਪਿਸਤਾ ਉਰੇ ਰੱਖ ਕੇ ਐ ਮਾਰੀ।
ਲੈ ਫਿਰ ਹੁਣ ਮੈਂ ਪਿਸਤਾ, ਮੇਰੀ ਨੂੰਹ ਤਾਂ ਪਿਸਤੇ ਖਿਲਾਉਂਦੀ ਆ, ਦਾਦੇ ਕੰਜਰ ਨੇ ਤਾਂ ਕਦੇ ਖਿਲਾਏ ਨਹੀਂ।
ਆ ਦੇਖੋ, ਦੇਖੋ, ਆ ਦੇਖੋ।
ਨਾ ਤਾਂ
ਯਾਰ ਪਿਸਤਾ ਉੱਡ ਜੂ।
ਯਾਰ ਨੂੰ ਮੇਰਾ ਪਿਸਤਾ ਬਣ ਜੂਗਾ।
ਦੰਦ ਨਾਲ ਖੋਲ ਦਾਦੀ, ਉਹ ਜਵਾੜੇ ਹੀ ਨਿਕਲ ਜੂ, ਜਵਾੜੇ ਹੀ ਨਿਕਲ ਜਾਣ, ਜਿਹੜੇ ਹੈਗੇ ਮਾੜੇ ਦੰਦ ਉਹ ਵੀ ਨਿਕਲਣਗੇ।
ਹਾਂ, ਫੁੱਟਿਆ ਨੀ ਜਾਂਦਾ।
ਪੁੱਠੇ ਕੰਮ ਕਰਦੇ, ਚਾਕੂ ਨਾਲ ਕਿੱਥੋਂ ਫੁੱਟਦਾ ਹੁੰਦਾ ਇਹ?
ਹਾਂ, ਉਹ ਤਾਂ ਮੂੰਹ ਖੁੱਲੇ ਤਾਂ ਫਿਰਦੇ ਸੀ।
ਲੈ ਇਹ ਜੇ ਕਿਉਂ ਦੀ ਮੂੰਹ ਖੁੱਲੇ ਲੈਣੇ ਦੀ।
ਹੁਣ ਦੇ ਲੈ ਭਾਈ, ਮੇਰੀ ਨੂੰਹ ਮੈਨੂੰ ਪ- ਪਿਸਤਾ ਬਦਾਮ ਖਿਲਾਉਂਦੀ ਆ ਭੰਨ ਕੇ।
ਕੀ?
ਪਿਸਤਾ ਬਦਾਮ, ਮੇਰਾ ਦੰਦ ਨਿਕਲੇ ਹੋਏ ਨੇ।
ਜ਼ੂਮ ਕਰਕੇ ਤਾਂ ਜਮਾ ਨਹੀਂ ਮੰਮਾ ਵੀਡੀਓ ਵਧੀਆ ਬਣਦੀ ਓਏ।
ਕਿਵੇਂ?
ਜ਼ੂਮ ਕਰਕੇ ਥ੍ਰੀ ਐਕਸ ਤੇ ਦੇਖਿਓ, ਕੀਤਾ ਸੀਗਾ ਮੈਂ ਦਾਦੀ ਨੂੰ ਜ਼ੂਮ, ਪੀਲਾ ਪੀਲਾ ਆ ਗਿਆ।
ਹਾਂ, ਇਹ ਪਤਾ ਨਹੀਂ ਕੀ ਗੱਲ ਕੀ ਹੋ ਗਈ। ਨਹੀਂ
ਵਨ ਐਕਸ ਤੇ ਵਧੀਆ ਬਣਾਉਂਦਾ ਇਹ ਤਾਂ।
ਅੰਗੂਠਾ ਬਣਾ ਲਾ ਮੇਰਾ, ਅੰਗੂਠੇ ਤੇ ਵੱਜਿਆ ਉਹ।
ਫੁੱਟੇ ਹੀ ਨਹੀਂ ਅਜੇ।
ਓ
ਫੁੱਟ ਗਏ।
ਲੈ ਭਾਈ, ਮੇਰੀ ਬਹੂ ਨੇ ਤਾਂ ਅੰਗੂਠਾ ਵੀ ਬਣਾ ਲਿਆ ਆਪਦਾ ਬਦਾਮ ਖਿਲਾਉਣੀ ਨੂੰ। ਪਿਸਤਾ ਬਦਾਮ ਖਾ ਲਾ ਕਹਿੰਦੀ। ਕੀ ਕਰਾਂ ਹੁਣ, ਇਹਨਾਂ ਥੱਲੇ ਸੁੱਟਣਾ।
ਬਾਕੀ ਟਾਈਮ ਵੱਜ ਗਏ ਨੇ ਸਾਢੇ ਨੌ, ਹੁਣ ਸੌਣ ਦਾ ਕੋਈ ਨਾਮ
ਹਾਂ
ਲੈ ਪਤਾ ਕਵਰ ਕਿੰਨੇ ਉਹ ਕੈੜੇ ਹੁੰਦੇ ਨੇ, ਫਿਰ ਪੈਰਾਂ 'ਚ ਚੁੱਭਣ ਫਿਰ।
ਨਹੀਂ ਲੈਂਦੇ ਦੇਖ ਲਓ। ਸਵਾ ਨੌ ਹੋ ਗਏ, ਸਵੇਰੇ ਸਕੂਲ ਲੱਗਣੇ ਨੇ ਕਾਕਾ ਜੀ। ਹੁਣ ਇਹ ਨਾ ਹੋਵੇ ਵੀ ਤੂੰ ਗਿਆਰਾਂ ਵਜੇ ਤੱਕ ਟੀਵੀ ਦੇਖੀ ਜਾਵੇਂ।
ਹਾਂ, ਕੱਲ ਦੇਖ ਲਿਆ।
ਨਾਲ ਦਾਦੀ ਨੂੰ ਲਾ ਲੈਂਦਾ। ਦਾਦੀ ਨੇ
ਨਾ ਬਈ, ਦਾਦੀ ਦਾ ਕੱਲ ਨੂੰ ਕਮਰਾ ਬਣਾਉਣਾ ਨਾ, ਕਮਰਾ ਅੰਦਰ ਕਰ,
ਦਾਦੀ ਨੇ ਕਿਹੜਾ ਸਕੂਲ ਜਾਣਾ।
ਹੂੰ।
ਮੰਜਾ ਅੰਦਰ ਕਰੂੰਗੀ। ਹੁਣ ਇੱਕ ਦੰਦ ਨਿਕਲਿਆ ਮੇਰਾ, ਕੀ ਕਰਾਂ? ਦੰਦ ਲਵਾਉਣਾ ਸੀਗਾ ਮੈਂ, ਸਾਡਾ ਟਾਈਮ ਨਹੀਂ ਲੱਗਣਾ।
ਆ ਛਿਲਕੇ ਨਾ ਥੱਲੇ ਗੇਰੇ ਹੋ, ਫਿਰ ਤੁਸੀਂ ਉੱਠੋਗੇ, ਤੁਹਾਡੇ ਪੈਰਾਂ 'ਚ ਚੁੱਭਣ, ਫਿਰ ਤੁਸੀਂ ਛਲਾਂਗ ਮਾਰ ਕੇ ਖੜੇ ਹੋਵੋਗੇ।
ਨਾ ਸੰਭਲ ਨਹੀਂ, ਸਿਲੰਡਰ ਮਿਲਣਾ ਸੀ ਆਪਾਂ ਨੂੰ ਫ੍ਰੀ ਕੁੜੀ।
ਪਤਾ ਨਹੀਂ ਪਈ ਜਾਂਦਾ। ਤੇ ਬਾਕੀ ਆਪਾਂ ਕਰਦੇ ਹਾਂ ਜੀ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਸਾਨੂੰ ਐ ਵੀ ਦੱਸੋ ਦੀਵਾਲੀ ਕਹੇ ਜੀ ਨਿਕਲੀ ਵਿਸ਼ਵਕਰਮਾ ਵਾਲੀ।
ਵਿਸ਼ਵਕਰਮਾ ਡੇ ਵੀ ਦੱਸਿਓ ਕਿੱਦਾਂ ਮਨਾਇਆ ਤੁਸੀਂ ਨੇ।
ਹਾਂ, ਵਾਲਮੀਕੀ।
ਅਸੀਂ ਤਾਂ ਸਿੰਪਲ ਜਿਹਾ ਮਨਾਇਆ ਜਿਵੇਂ ਵੀ ਸਾਨੂੰ ਹਨਾ ਜਿੰਨੀ ਕੁ
ਹਾਂ,
ਹੈਪੀ ਰਕਸ਼ਾ ਬੰਧਨ,
ਜਾਣਕਾਰੀ ਸੀ। ਤੇ ਬਾਕੀ ਦੀਵਾਲੀ ਦੱਸਿਓ ਸਾਰੇ ਜਣੇ ਕਮੈਂਟ ਕਰਕੇ ਕਿਵੇਂ ਕਿਵੇਂ ਮਨਾਈ ਸਾਰਿਆਂ ਨੇ, ਫਨ ਕੀਤਾ ਪੂਰਾ, ਪਟਾਕੇ ਚਲਾਏ।
ਰਕਸ਼ਾ ਬੰਧਨ।
ਸਾਰੇ ਜਣੇ ਕਮੈਂਟ ਜ਼ਰੂਰ ਕਰਿਆ ਕਰੋ ਸੋਹਣੇ ਸੋਹਣੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਗੁੱਡ ਬਾਏ।
ਬਾਕੀ ਮਿਲਦੇ ਆ ਅਗਲੇ ਬਲੌਗ ਦੇ ਵਿੱਚ।
ਹੈਪੀ ਦੀਵਾਲੀ, ਹੈਪੀ ਦੀਵਾਲੀ
ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ। ਸਵੇਰੇ ਬੱਚਿਆਂ ਦਾ ਸਕੂਲ ਆ, ਇਹਨਾਂ ਨੂੰ ਪਾਉਣੇ ਆ ਟਾਈਮ ਨਾਲ।
ਸਾਰਿਆਂ ਨੂੰ, ਗੁੱਡ ਨਾਈਟ, ਟਾਟਾ।
ਯੋ ਬਾਏ।